ਯਾਰ, ਕਿਹੜਾ ਮੁੱਖ ਮੰਤਰੀ? ਕਿਹਦੀ ਗੱਲ ਕਰਦੇ ਹੋ ਤੁਸੀਂ? ਉਹ ਤਾਂ ਇੱਕ ਸ਼ਰਾਬੀ ਬੰਦਾ ਹੈ ਜਿਹੜਾ ਕਿਸੇ ਨਾ ਕਿਸੇ ਗੈਸਟ ਹਾਊਸ 'ਚ ਰੋਜ਼ ਸ਼ਰਾਬ ਪੀ ਕੇ ਲੜਦਾ, ਅੱਖਾਂ ਭਨਵਾ ਲੈਂਦਾ ਹੈ। ਉਹਦੀ ਕੋਈ ਗੱਲਬਾਤ ਨਹੀਂ ਹੈ ਮੁੱਖ ਮੰਤਰੀ ਵਾਲੀ, ਹੋਰ ਕੋਈ ਆਉਂਦੀ ਨਹੀਂ। ਕਿਹੜੀ ਇਹਨੂੰ ਕਿਸਾਨੀ ਬਾਰੇ ਪਤਾ ਹੈ? ਮੇਰੇ ਨਾਲ ਤੁਸੀਂ ਇਹਨੂੰ ਕਹੋ ਵੀ ਬੈਠ ਕੇ ਆਰਾ ਲਾ ਕੇ ਦਿਖਾ ਦੇ ਇੱਕ ਤੂੰ ਬਰਸੀਨ ਦਾ, ਇਹਨੂੰ ਕੀ ਪਤਾ ਯਾਰ? ਇਹਨੇ ਕੱਲ ਕਿਸਾਨੀ ਕਰੀ ਹੈ, ਬਚਪਨ ਚ ਹੀ ਤਾਂ ਭੰਡਾਂ ਨਾਲ ਤੁਰ ਪਿਆ ਇਹ। ਇਹਨੂੰ ਕਿਸਾਨੀ ਦਾ ਕੀ ਪਤਾ? ਇਹਨੇ ਘਰ ਆਏ ਹੋਏ ਬੇਇੱਜ਼ਤੀ ਕਰਕੇ ਤੋਰ ਤੇ ਕਿਸਾਨ।
ਉਹ ਕਹਿੰਦੇ ਜੀ ਕਿਸਾਨ ਸੱਸ ਨੂੰਹ ਦੀ ਲੜਾਈ।
ਯਾਰ, ਇਹਨਾਂ ਨੂੰ, ਕਿਸਾਨਾਂ ਨੂੰ ਇਹ ਲੋਕ ਮਜਬੂਰ ਕਰ ਰਹੇ ਕਿ ਤੁਸੀਂ ਧਰਨੇ ਲਾਓ। ਇਹ ਬੀਜੇਪੀ ਦੀ ਸਾਜ਼ਿਸ਼ ਹੈ ਕਿ ਜੀ ਇਹਨਾਂ ਦੀਆਂ ਡਿਮਾਂਡਾਂ ਨਾ ਮੰਨੋ, ਇਹਨਾਂ ਨੂੰ ਸੜਕਾਂ 'ਤੇ ਭੇਜ ਕੇ ਬਦਨਾਮ ਕਰੋ, ਔਰ ਉਹਨਾਂ ਦਾ ਚਾਰਾ ਹੋਰ ਕੋਈ ਨਹੀਂ ਹੈ। ਸੋ ਅਸੀਂ ਕਿਸਾਨੀ ਡਿਮਾਂਡ ਦੇ ਨਾਲ ਹੈ, ਹਰ ਤਰੀਕੇ ਨਾਲ ਹੈ, ਹਰ ਤਰੀਕੇ ਨਾਲ ਖੜਾਂਗੇ, ਉਹਨਾਂ ਦੀ ਮਦਦ ਕਰਾਂਗੇ। ਇਹ ਕਿਸਾਨਾਂ ਦੀ ਮਦਦ ਨਹੀਂ ਹੈ, ਇਹ ਖੇਤ ਮਜ਼ਦੂਰਾਂ ਦੀ ਇਕੱਲੀ ਮਦਦ ਨਹੀਂ ਹੈ, ਪੰਜਾਬ ਦੀ ਮਦਦ ਹੈ। ਪੰਜਾਬ ਨੂੰ ਸਮੁੱਚੇ ਤੌਰ ਤੇ ਇਸ ਚੀਜ਼ ਦੇ ਨਾਲ ਲੱਗ ਕੇ ਇਹਨੂੰ ਨਜਿੱਠਣਾ ਚਾਹੀਦਾ। ਮਾਸਟਰ ਮਹਿੰਦਰ ਸਿੰਘ ਦਾ ਮੁੰਡਾ ਜਿਹੜਾ ਕਹਿੰਦਾ ਸੀ ਮੈਂ ਆਪਣੇ ਆਪ 'ਚ ਮੈਂ ਕਿਸਾਨ ਦਾ ਪੁੱਤ ਹੈ, ਅੱਜ ਉਹਨੇ ਕੇਂਦਰ ਸਰਕਾਰ ਔਰ ਕੇਜਰੀਵਾਲ ਦੇ ਅੱਗੇ ਗੋਡੇ ਟੇਕੇ ਹੋਏ ਹੈ ਤੇ ਉਹ ਉਹਨਾਂ ਦਾ ਪਿੱਠੂ ਬਣ ਕੇ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਨਾਲ ਕਿਸਾਨਾਂ ਨੂੰ ਕੁੱਟ ਰਿਹਾ ਤੇ ਲੁੱਟ ਰਿਹਾ। ਕਿਸਾਨੀ ਦੀ ਕਟਾਈ ਜਾਣ ਬੁੱਝ ਕੇ ਉਸ ਦੇ ਥਰੂ ਕਰਾਈ ਜਾ ਰਹੀ ਹੈ ਤੇ ਉਹ ਸਾਡਾ ਤੂਤਾ, ਜਿਹਨੂੰ ਕਿ ਗਪੌੜ ਸੰਖ ਵੀ ਕਹਿੰਦੇ ਆ, ਉਹ ਅੱਜ ਪੂਰੇ ਕਿਸਾਨਾਂ ਨੂੰ ਕੁੱਟਣ ਲੱਗਿਆ ਵਾ। ਰਾਤ ਸਾਰੇ ਸਾਡੇ ਕਿਸਾਨ ਲੀਡਰ ਚੱਕ ਕੇ ਅੰਦਰ ਦੇ ਤੇ ਮੈਂ ਰਾਤ ਨੂੰ 12-1 ਵਜੇ ਤੱਕ ਉਹਨਾਂ ਦੇ ਥਾਣਿਆਂ ਵਿੱਚ ਉਹਨਾਂ ਨੂੰ ਮਿਲਦਾ ਰਿਹਾ, ਘੁੰਮਦਾ ਰਿਹਾ ਤੇ ਮਿਲਿਆ ਸਾਰਿਆਂ ਨੂੰ ਜਾ ਕੇ। ਲੇਕਿਨ ਸਰਕਾਰ ਨਾਦਰਸ਼ਾਹੀ ਫਰਮਾਨ ਕਰਦੀ ਹੈ ਤੇ ਕਿਸਾਨਾਂ ਨੂੰ ਚੱਕ ਕੇ ਅੰਦਰ ਦਿੱਤਾ ਹੋਇਆ ਹੈ। ਇਹ ਲੜਾਈ ਅਸੀਂ ਲੜਨੀ ਹੈ ਕਿਸਾਨੀ ਦੀ, ਕਿਉਂਕਿ ਜੇ ਕਿਸਾਨੀ ਔਰ ਖੇਤ ਮਜ਼ਦੂਰ ਤਕੜਾ ਨਹੀਂ ਹੁੰਦਾ ਸਾਡਾ, ਤਾਂ ਸਾਡੀ ਪੰਜਾਬ ਦੀ ਤਰੱਕੀ ਨਹੀਂ ਹੋ ਸਕਦੀ। ਅਸੀਂ ਕਿਸਾਨੀ ਦਾ ਧੰਦਾ ਸਾਡਾ ਮੁੱਖ ਧੰਦਾ ਹੈ, ਉਹਦੇ ਵਿੱਚ ਕਿਸਾਨ ਵੀ ਆਉਂਦਾ ਹੈ, ਉਹਦੇ ਵਿੱਚ ਖੇਤ ਮਜ਼ਦੂਰ ਵੀ ਆਉਂਦਾ, ਉਹਦੇ 'ਚ ਬਾਜ਼ਾਰ 'ਚ ਬੈਠਾ ਦੁਕਾਨਦਾਰ ਵੀ ਆਉਂਦਾ, ਉਹਦੇ 'ਚ ਆੜ੍ਹਤੀ ਵੀ ਆਉਂਦਾ, ਉਹਦੇ ਸ਼ੈਲਰ ਵਾਲਾ ਵੀ ਆਉਂਦਾ, ਸਾਰਾ ਇਹਦੇ ਇਰਦ ਗਿਰਦ ਘੁੰਮਦਾ ਹੈ। ਤੇ ਇਸ ਧੰਦੇ ਨੂੰ ਖਤਮ ਕਰਕੇ ਬੀਜੇਪੀ ਦੀ ਇੱਕ ਸਾਜ਼ਿਸ਼ ਹੈ ਸਾਡੇ ਮੁੱਖ ਮੰਤਰੀ ਦੇ ਰਾਹੀਂ ਕਿ ਇਹਨੂੰ ਖਤਮ ਕਰਨਾ, ਜਿਹਦੇ ਨਾਲ ਅਸੀਂ ਖਤਮ ਨਹੀਂ ਹੋਣ ਦੇਣੀ। ਮੈਂ ਕਮੇਟੀ ਦਾ ਚੇਅਰਮੈਨ ਹਾਂ, ਜਿਹੜੀ ਕਿ ਪਾਰਲੀਮੈਂਟ ਦੀ ਸਟੈਂਡਿੰਗ ਕਮੇਟੀ, 30 ਐਮਪੀ ਉਹਦੇ 'ਚ, ਬੀਬਾ ਹਰਸਿਮਰਤ ਕੌਰ ਬਾਦਲ ਵੀ ਉਹਦੇ 'ਚ ਮੇਰੇ ਨਾਲ ਹੈ। ਮੈਂ ਉਹਦੇ ਵਿੱਚ ਰਿਪੋਰਟ ਦਿੱਤੀ ਹੈ ਕਿ ਕਿਸਾਨੀ ਹੈ ਜਿਹੜੀ, ਇਸ ਨੂੰ ਤੁਸੀਂ ਜਿਹੜੀ ਐਮਐਸਪੀ ਹੈ ਉਹ ਲੀਗਲ ਗਾਰੰਟੀ ਦਿਓ। ਤੇ ਆ ਹੁਣ ਸਾਡੀ ਅੱਗੇ ਵੀ ਇੱਕ ਹੋਰ ਰਿਪੋਰਟ ਆਉਣੀ ਹੈ, ਉਹਦੇ ਵਿੱਚ ਤੁਸੀਂ ਦੇਖੋਗੇ ਅਸੀਂ ਕਿਸਾਨ ਤੇ ਮਜ਼ਦੂਰ ਪੱਖੀ ਬੜੇ ਤਕੜੇ ਫੈਸਲੇ ਲਵਾਂਗੇ।
ਚੰਨੀ ਸਾਹਿਬ, ਸੜਕਾਂ ਰੋਕਣ ਨੂੰ ਲੈ ਕੇ ਮੁੱਖ ਮੰਤਰੀ ਸਾਹਿਬ ਖਾਸ ਤੌਰ ਤੇ
ਸਾਰੀ ਡਰਾਮੇਬਾਜ਼ੀ ਹੈ। ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਨਾਲ ਕੱਲ ਪਰਸੋਂ ਕਿਸਾਨਾਂ ਨੂੰ ਭੜਕਾਇਆ ਗਿਆ, ਉਹਨਾਂ ਨੂੰ ਬੁਲਾ ਕੇ ਉਹਨਾਂ ਦੀ ਬੇਇੱਜ਼ਤੀ ਕੀਤੀ, ਉਹਨਾਂ ਦੀ ਸੁਣੀ ਨਹੀਂ। ਇਹ ਆਪ ਇਹ ਜਿਹੜੀਆਂ ਸੜਕਾਂ ਰੁਕ ਰਹੀਆਂ, ਇਹ ਕਿਸਾਨ ਨਹੀਂ ਰੋਕ ਰਹੇ, ਇਹ ਮੁੱਖ ਮੰਤਰੀ ਉਹਨਾਂ ਨੂੰ ਤੰਗ ਕਰਕੇ, ਉਹਨਾਂ ਨੂੰ ਮਜਬੂਰ ਕਰਕੇ ਸੜਕਾਂ 'ਪਰ ਬਿਠਾ ਰਿਹਾ। ਜੇ ਉਹਨਾਂ ਪਾਸ ਗਏ ਹੋਏ ਸੀ ਮੇਰੇ, ਮੈਂ ਮੁੱਖ ਮੰਤਰੀ ਸੀ, ਮੇਰੇ ਪਾਸ ਕਿਸਾਨ ਯੂਨੀਅਨ ਮੈਂ ਬੁਲਾਈਆਂ, ਉਹਨਾਂ ਨੂੰ ਸਤਿਕਾਰ ਪੂਰਵਕ ਬਿਠਾਇਆ, ਉਹਨਾਂ ਦੀਆਂ ਸਾਰੀਆਂ ਡਿਮਾਂਡਾਂ ਸੁਣੀਆਂ।
ਇੱਕ ਡਿਮਾਂਡ ਨੂੰ ਲੈ ਛੱਡ ਕੇ ਬਾਕੀ 18 ਦੀਆਂ 18 ਡਿਮਾਂਡਾਂ ਮੈਂ ਮੌਕੇ ਤੇ ਮੰਨੀਆਂ। 5 ਲੱਖ ਰੁਪਈਆ ਉਹ ਸਾਰੇ ਪਰਿਵਾਰਾਂ ਨੂੰ ਦਿੱਤਾ ਜਿਹੜੇ ਸ਼ਹੀਦ ਹੋਏ ਸੀ ਕਿਸਾਨ ਸੰਘਰਸ਼ 'ਚ। ਇਹ ਮੇਰੇ ਨਾਲ ਇਹਨਾਂ ਦਾ ਫੈਸਲਾ ਹੋਇਆ ਸੀ। ਫਿਰ ਇਹਨਾਂ ਦੇ ਹਰ ਪਰਿਵਾਰ ਨੂੰ 745 ਪਰਿਵਾਰ ਜਿਨ੍ਹਾਂ ਦੇ ਕਿਸਾਨ ਸ਼ਹੀਦ ਹੋ ਗਏ ਸੀ ਸੰਘਰਸ਼ ਦੇ ਵਿੱਚ, ਉਹਨਾਂ ਨੂੰ ਸਭ ਨੂੰ ਨੌਕਰੀ ਦਿੱਤੀ। ਕਿਸੇ ਦੇ ਘਰ ਜਾ ਕੇ ਪਤਾ ਕਰ ਲਓ, ਉਹ ਚੰਨੀ ਸਰਕਾਰ ਜਿਹੜੀ ਕਿ ਕਾਂਗਰਸ ਪਾਰਟੀ ਦੀ ਸੀ, ਉਹਨਾਂ ਨੇ ਨੌਕਰੀ ਦਿੱਤੀ ਹੈ। ਕਿਸਾਨਾਂ ਨੂੰ 12,000 ਮੁਆਵਜ਼ਾ ਮਿਲਦਾ ਸੀ, ਇਹਨਾਂ ਨਾਲ ਬੈਠ ਕੇ ਸਮਝੌਤਾ ਕੀਤਾ, ਘਰ ਬੁਲਾਏ ਮੈਂ ਤੇ 17,000 ਮੁਆਵਜ਼ਾ ਕਰਿਆ। ਅੱਜ ਤੱਕ ਇਹ ਸਰਕਾਰ ਨੇ ਵੀ ਕਦੇ 17,000 ਮੁਆਵਜ਼ਾ ਨਹੀਂ ਦਿੱਤਾ। ਇਸ ਤਰ੍ਹਾਂ ਸਾਰੀਆਂ ਡਿਮਾਂਡਾਂ ਮੰਨ ਕੇ ਇਹਨਾਂ ਨੂੰ ਸਤਿਕਾਰਪੂਰਵਕ ਕਿਹਾ ਜੀ ਤੁਸੀਂ ਅੰਨਦਾਤਾ ਹੋ, ਤੁਸੀਂ ਜੋ ਕਹੋਗੇ ਸਹੀ ਤਰੀਕੇ ਨਾਲ ਸਰਕਾਰ ਔਰ ਪ੍ਰਸ਼ਾਸਨ ਤੇ ਪੰਜਾਬ ਨੂੰ ਚਲਾਉਣ ਲਈ ਜੋ ਤੁਹਾਡੀਆਂ ਜਾਇਜ਼ ਮੰਗਾਂ ਅਸੀਂ ਹਰ ਮੰਗਾਂਗੇ।
ਉਹ ਕਹਿੰਦੇ ਜੀ ਇਹਨਾਂ ਨਾਲੋਂ
ਤੇ ਗੱਲ ਹੋਰ ਕੋਈ ਆਉਂਦੀ ਨਹੀਂ। ਕਿਹੜੀ ਇਹਨੂੰ ਕਿਸਾਨੀ ਬਾਰੇ ਪਤਾ ਹੈ? ਮੇਰੇ ਨਾਲ ਤੁਸੀਂ ਇਹਨੂੰ ਕਹੋ ਵੀ ਬੈਠ ਕੇ ਆਰਾ ਲਾ ਕੇ ਦਿਖਾ ਦੇ ਇੱਕ ਤੂੰ ਬਰਸੀਨ ਦਾ, ਇਹਨੂੰ ਕਿਆ ਪਤਾ ਯਾਰ? ਇਹਨੇ ਕੱਲ ਕਿਸਾਨੀ ਕਰੀ ਹੈ, ਬਚਪਨ ਚ ਹੀ ਤਾਂ ਭੰਡਾਂ ਨਾਲ ਤੁਰ ਪਿਆ ਇਹ, ਇਹਨੂੰ ਕਿਸਾਨੀ ਦਾ ਕਿਆ ਪਤਾ? ਇਹਨੇ ਘਰ ਆਏ ਵੇ ਬੇਇੱਜ਼ਤੀ ਕਰਕੇ ਤੋਰ ਤੇ ਕਿਸਾਨ।
ਉਹ ਕਹਿੰਦੇ ਜੀ ਕਿਸਾਨ ਸੱਸ ਨੂੰਹ ਦੀ ਲੜਾਈ।
ਪਰ ਇਹਨਾਂ ਨੂੰ ਕਿਸਾਨਾਂ ਨੂੰ ਇਹ ਲੋਕ ਮਜਬੂਰ ਕਰ ਰਹੇ ਕਿ ਤੁਸੀਂ ਧਰਨੇ ਲਾਓ। ਇਹ ਬੀਜੇਪੀ ਦੀ ਸਾਜ਼ਿਸ਼ ਹੈ ਕਿ ਜੀ ਇਹਨਾਂ ਦੀਆਂ ਡਿਮਾਂਡਾਂ ਨਾ ਮੰਨੋ, ਇਹਨਾਂ ਨੂੰ ਸੜਕਾਂ ਭੇਜ ਕੇ ਬਦਨਾਮ ਕਰੋ, ਔਰ ਉਹਨਾਂ ਦਾ ਚਾਰਾ ਹੋਰ ਕੋਈ ਨਹੀਂ ਹੈ। ਸੋ ਐਸੀ ਕਿਸਾਨੀ ਡਿਮਾਂਡ ਦੇ ਨਾਲ ਹੈ, ਹਰ ਤਰੀਕੇ ਨਾਲ ਹੈ, ਹਰ ਤਰੀਕੇ ਨਾਲ ਖੜਾਂਗੇ, ਉਹਨਾਂ ਦੀ ਮਦਦ ਕਰਾਂਗੇ। ਇਹ ਕਿਸਾਨਾਂ ਦੀ ਮਦਦ ਨਹੀਂ ਹੈ, ਇਹ ਖੇਤ ਮਜ਼ਦੂਰਾਂ ਦੀ ਇਕੱਲੀ ਮਦਦ ਨਹੀਂ ਹੈ, ਪੰਜਾਬ ਦੀ ਮਦਦ ਹੈ। ਆ ਜਿਹੜੇ ਭਗਵੰਤ ਮਾਨ ਹੁਣੀ ਹੈ ਗੱਠੇ ਉਹ ਲੈ ਜਾਂਦੇ, ਇਹਨਾਂ ਨੂੰ ਤਾਂ ਭੁੱਖਾਂ ਹੀ ਮਿਲਦੀਆਂ। ਰੇਤੇ ਬਜਰੀ ਦਾ ਜੇ ਕੋਈ ਸਭ ਤੋਂ ਵੱਡਾ ਠੇਕੇਦਾਰ ਹੈ ਤਾਂ ਉਹ ਕੇਜਰੀਵਾਲ ਹੈ। ਫਿਰ ਉਹੀ ਗੱਲ ਹੈ ਕਿ ਇਹਨਾਂ ਨੂੰ ਕੁਝ ਨਹੀਂ ਮਿਲਦਾ, ਭੁੱਖਾਂ ਹੀ ਮਿਲਦੀਆਂ। ਤੇ ਪੰਜਾਬ ਸਰਕਾਰ ਨੂੰ ਮਿਲਦਾ ਹੀ ਉੱਕਾ ਕੁਝ ਨਹੀਂ ਰੇਤੇ ਬਜਰੀ 'ਚ। ਪਿਛਲੇ 3 ਸਾਲਾਂ ਦੇ ਵਿੱਚ ਜਿਹੜਾ ਕੇਜਰੀਵਾਲ ਕਹਿ ਰਿਹਾ ਸੀ 50,000 ਲੱਖ ਰੁਪਈਆ ਹਰ ਸਾਲ ਰੇਤੇ ਬਜਰੀ ਤੋਂ ਦੇ ਕਰਾਂਗੇ, 50 ਕਰੋੜ ਰੁਪਈਆ ਵੀ ਨਹੀਂ ਦਿੱਤਾ। 50,000 ਕਰੋੜ ਕਹਿੰਦੇ ਸੀ ਤੇ 50 ਕਰੋੜ ਵੀ ਨਹੀਂ ਦਿੱਤਾ, ਠੇਕਾ ਹੀ ਨਹੀਂ ਦਿੱਤਾ ਵੀਰਾਂ ਨੇ। ਅੱਜ ਤੱਕ ਪੂਰੇ ਪੰਜਾਬ ਦੀਆਂ ਖੱਡਾਂ ਨਿਲਾਮ ਹੀ ਨਹੀਂ ਕੀਤੀਆਂ ਤੇ ਰੇਤਾ ਸਾਰਿਆਂ ਨੂੰ ਮਿਲ ਰਿਹਾ। ਇਹ ਗੱਲ ਵੱਖਰੀ ਆ ਕਿ ਪਹਿਲਾਂ 5.5 ਰੁਪਏ ਮਿਲਦਾ ਸੀ, ਅੱਜ 35 ਰੁਪਏ ਮਿਲ ਰਿਹਾ। ਮਿਲ ਰਿਹਾ ਰੇਤਾ, ਰੇਤਾ ਆ ਵੀ ਰਿਹਾ, ਲੇਕਿਨ ਰੇਤਾ ਨਜਾਇਜ਼ ਆ ਰਿਹਾ। ਉਹਦੇ ਪੈਸੇ ਕੇਜਰੀਵਾਲ ਔਰ ਭਗਵੰਤ ਮਾਨ ਨੂੰ ਜਾ ਰਹੇ ਹੈ, ਪੰਜਾਬ ਸਰਕਾਰ ਨੂੰ ਕੋਈ ਪੈਸਾ ਨਹੀਂ ਆ ਰਿਹਾ। ਸ਼ਰਾਬ ਦਾ ਸਾਰਾ ਥੋਕ ਦਾ ਵਪਾਰ, ਮੇਰੇ ਨਾਲ ਕੋਈ ਬਹਿਸ ਕਰ ਲਵੇ, ਕਾਗਜ਼ ਲਿਆਵੇ, ਪੰਜਾਬ ਦਾ ਸਾਰਾ ਥੋਕ ਦਾ ਵਪਾਰ ਕੇਜਰੀਵਾਲ ਦੇ 5 ਬੰਦਿਆਂ ਕੋਲ ਹੈ। ਪਹਿਲਾਂ ਪੰਜਾਬ ਦੇ 185 ਬੰਦਿਆਂ ਕੋਲ ਹੁੰਦਾ ਸੀ। ਔਰ ਥੋਕ ਦਾ ਜਿਹੜਾ ਕਮਿਸ਼ਨ ਹੈ ਉਹ 3 ਗੁਣਾ ਕਰ ਲਿਆ। ਪਹਿਲਾਂ 9 ਰੁਪਏ ਪੇਟੀ ਹੁੰਦਾ ਸੀ, ਹੁਣ 22 ਰੁਪਏ ਪੇਟੀ ਹੈ।
ਤੇ ਸਾਰਾ ਪੰਜਾਬ ਨੂੰ ਲੁੱਟ ਕੇ ਦਿੱਲੀ ਨੂੰ ਲੈ ਕੇ ਜਾ ਰਹੇ ਆ। ਹੁਣ ਬਾਦਸ਼ਾਹ ਜੀ ਇੱਥੇ ਆਏ ਵੇ ਹੁਸ਼ਿਆਰਪੁਰ, 10 ਦਿਨ ਰਹਿਣਾ ਤਾਂ ਪੂਰੀ ਸੇਵਾ ਹੋ ਰਹੀ। 100 ਗੱਡੀ ਉਹਨੂੰ ਲੈਣ ਆਈ ਵੀ ਸੀ ਕੇਜਰੀਵਾਲ ਨੂੰ, 10 ਦਿਨ ਵਾਸਤੇ ਇੱਥੇ ਰੱਖਿਆ ਹੋਇਆ। ਤੇ ਆ ਜਿਹੜਾ ਸਾਡੇ ਵਾਲਾ ਤੂਤੂ ਹੈ ਕਪੂਰ ਸੰਖ, ਇਹ ਕਦੇ ਹੁਸ਼ਿਆਰਪੁਰ ਦੇ ਰੈਸਟੋਰੈਂਟ ਜਾ ਕੇ ਕਟਾਈ ਖਾਂਦਾ, ਦਾਰੂ ਪੀਂਦਾ, ਕਦੇ ਬਠਿੰਡੇ ਵਾਲੇ 'ਚ ਦਾਰੂ ਪੀਂਦਾ ਹੈ। ਘਰ ਜਾਂਦਾ ਤਾਂ ਘਰ ਲੜਾਈ ਹੁੰਦੀ ਹੈ, ਇੱਕ ਦੂਜੇ ਦੇ ਹੱਥ ਪੈਰ ਤੋੜ ਦਿੰਦੇ ਆ। ਇੱਕ ਦਾਰੂ ਵਿੱਚੇ ਸਾਰਾ ਕੁਝ ਗਵਾਤਾ, ਇੰਨਾ ਬੜਾ ਦਿੱਤਾ ਹੋਇਆ। ਤੁਸੀਂ ਦੱਸੋ, ਬੜੇ ਸ਼ੌਕ ਨਾਲ ਕਹਿੰਦੇ ਵੀ ਚੰਨੀ ਵੀ ਹਰਾਤਾ। ਉਹ ਭਾਈ, ਤੁਹਾਨੂੰ ਵੋਟਾਂ ਨਾਲ ਲੋਕਾਂ ਨੇ ਲੱਦਤਾ, ਤੁਸੀਂ ਸ਼ਰਾਬ 'ਚ ਗਵਾਤਾ ਸਾਰਾ ਕੁਝ। ਪੰਜਾਬ ਦਾ ਕੁਝ ਕਰ ਵੀ ਲੈਂਦੇ, ਕੁਝ ਸੰਭਾਲ ਲੈਂਦੇ ਪੰਜਾਬ ਨੂੰ।